ਗੁਰਦੁਆਰਾ ਸ਼ਹੀਦਾਂ ਸਾਹਿਬ ਵਿਖੇ ਮੌਜੂਦ ਹਾਂ, ਜਿੱਥੇ ਕਿ ਹਰ ਐਤਵਾਰ ਨੂੰ ਚੁਪਹਿਰਾ ਜਾਪ ਦੇ ਲਈ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਪਹੁੰਚਦੀ ਹੈ। ਪਿਛਲੇ ਕਾਫੀ ਦਿਨਾਂ ਤੋਂ ਗਰਮੀ ਪੈ ਰਹੀ ਸੀ, ਜਿਸ ਤੋਂ ਅੱਜ ਕੁਝ ਰਾਹਤ ਮਿਲੀ ਹੈ। ਸਵੇਰ ਦੀ ਹੀ ਬਾਰਿਸ਼ ਹੋਈ ਹੈ ਔਰ ਤਾਪਮਾਨ ਦੇ ਵਿੱਚ ਗਿਰਾਵਟ ਆਈ ਹੈ। ਸੋ ਭਾਵੇਂ ਬਾਰਿਸ਼ ਹੋਵੇ, ਭਾਵੇਂ ਗਰਮੀ ਹੋਵੇ, ਸਰਦੀ ਹੋਵੇ, ਸੰਗਤ ਦੀ ਆਸਥਾ ਇਸੇ ਤਰ੍ਹਾਂ ਹੀ ਬਣੀ ਰਹਿੰਦੀ ਹੈ। ਸੋ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਦੀਆਂ ਤਸਵੀਰਾਂ ਤੁਹਾਡੇ ਨਾਲ ਦਿਖਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਸੰਗਤ ਦੀ ਜਿਹੜੀ ਕਿ ਸ਼ਰਧਾ ਭਾਵਨਾ ਹੈ, ਉਹ ਬਹੁਤ ਜ਼ਿਆਦਾ ਹੈ ਔਰ ਦੂਰੋਂ ਦੂਰੋਂ ਸੰਗਤਾਂ ਇੱਥੇ ਆ ਕੇ ਚੁਪਹਿਰਾ ਜਾਪ ਵਿੱਚ ਹਾਜ਼ਰੀ ਭਰਦੀਆਂ ਨੇ, ਸੇਵਾ ਕਰਦੀਆਂ ਨੇ, ਬਾਣੀ ਪੜ੍ਹਦੀਆਂ ਨੇ। ਸੋ ਵਿਸ਼ਵਾਸ ਦੀ ਗੱਲ ਕਰੀਏ ਤਾਂ ਧੰਨ ਧੰਨ ਬਾਬਾ ਦੀਪ ਸਿੰਘ ਪ੍ਰਤੀ ਸੰਗਤਾਂ ਦਾ ਵਿਸ਼ਵਾਸ ਬਹੁਤ ਜ਼ਿਆਦਾ ਹੈ। ਬਾਰਿਸ਼ ਜ਼ਰੂਰ ਹੋਈ ਹੈ, ਪਰ ਉਸ ਤੋਂ ਬਾਅਦ ਜਦੋਂ ਬਾਰਿਸ਼ ਬੰਦ ਹੋਈ ਤਾਂ ਹੁਮਸ ਹੋ ਗਈ ਹੈ, ਪਰ ਸੰਗਤ ਦਾ ਜਿਹੜਾ ਇਕੱਠ ਹੈ ਉਹ ਦਿਨੋਂ ਦਿਨ ਵੱਧਦਾ ਹੀ ਜਾ ਰਿਹਾ। ਹਰ ਐਤਵਾਰ ਨੂੰ ਤਕਰੀਬਨ 5 ਤੋਂ 7 ਲੱਖ ਦੀ ਸੰਗਤ ਇੱਥੇ ਹਾਜ਼ਰੀ ਭਰਦੀ ਹੈ। ਔਰ ਜੇ ਪ੍ਰਬੰਧ ਦੀ ਗੱਲ ਕਰੀਏ ਤਾਂ ਗੁਰਦੁਆਰਾ ਸਾਹਿਬ ਵੱਲੋਂ ਵਧੀਆ ਪ੍ਰਬੰਧ ਕੀਤੇ ਗਏ ਨੇ ਔਰ ਸੰਸਥਾਵਾਂ ਵੀ ਇੱਥੇ ਪ੍ਰਬੰਧ ਕਰਦੀਆਂ ਨੇ, ਲੰਗਰਾਂ ਦੇ ਪ੍ਰਬੰਧ ਨੇ। ਔਰ ਅੱਜ ਸਵੇਰ ਦੀ ਹੀ ਜਿਵੇਂ ਕਿ ਅੰਮ੍ਰਿਤਸਰ ਦੇ ਵਿੱਚ ਬਾਰਿਸ਼ ਹੋਈ ਹੈ, ਤਾਪਮਾਨ ਦੇ ਵਿੱਚ ਗਿਰਾਵਟ ਆਈ ਹੈ ਔਰ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੀ ਹੈ, ਉੱਥੇ ਹੀ ਸੰਗਤ ਵੱਧ ਚੜ੍ਹ ਕੇ ਅੱਜ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਪਹੁੰਚੀ ਹੈ। ਸੋ ਸੰਗਤਾਂ ਨਾਲ ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਫਤਿਹ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਪਿਛਲੇ ਕਾਫੀ ਦਿਨਾਂ ਤੋਂ ਗਰਮੀ ਬਹੁਤ ਪੈ ਰਹੀ ਸੀ, ਅੱਜ ਕਿਤੇ ਨਾ ਕਿਤੇ ਰਾਹਤ ਜ਼ਰੂਰ ਮਿਲੀ ਹੈ, ਪਰ ਹੁਮਸ ਹੋ ਗਈ ਹੈ, ਪਰ ਜਿਹੜੀ ਸੰਗਤ ਦਾ ਇਕੱਠ ਉਹ ਵੱਧਦਾ ਹੀ ਜਾ ਰਿਹਾ।
ਸੰਗਤ ਬਾਬਾ ਜੀ ਵੇਖੋ, ਬਾਬਾ ਦੀਪ ਸਿੰਘ ਦੀ ਬੜੀ ਕਿਰਪਾ, ਮੀਂਹ ਦਾ ਮੌਸਮ ਹੋਵੇ ਚਾਹੇ ਗਰਮੀ ਦਾ ਹੋਵੇ, ਸੰਗਤ ਲੱਖਾਂ ਦੀ ਤਾਦਾਦ ਨਾਲ ਦੂਰੋਂ ਦੂਰੋਂ ਸੰਗਤ ਚੱਲ ਕੇ ਆਉਂਦੀ ਆ। ਬੜੀ ਬਾਬਾ ਦੀਪ ਸਿੰਘ ਦੀ ਕਿਰਪਾ ਵਾ। ਆ ਸਵੇਰ ਦਾ ਮੀਂਹ ਪੈਣ ਡਿਆ ਸੀ, ਮੀਂਹ ਪੈ ਕੇ ਹੁਣ ਹੁਮਸ ਲੱਗ ਗਿਆ। ਬੱਦਲ ਹੈਗਾ ਵਾ ਪਰ ਹੁਮਸ ਹੈਗਾ ਵਾ, ਜ਼ਰੂਰ ਹੁਮਸ ਹੈਗਾ, ਪਰ ਬਾਬਾ ਦੀਪ ਸਿੰਘ ਦੀ ਬਹੁਤ ਕਿਰਪਾ ਜੀ। ਸੰਗਤ ਫੇਰ ਵੀ ਅਣਟੁੱਟ ਸੰਗਤ ਹੈਗੀ ਆ। ਲੰਗਰ ਵੀ ਲੱਗੇ ਆ, ਥਾਂ ਥਾਂ ਛਬੀਲਾਂ ਵੀ ਲੱਗੀਆਂ, ਜਲ ਵੀ ਵਰਤਾ ਰਹੇ ਆ, ਚਾਹ ਦੇ ਗੱਫੇ ਵੀ ਲੱਗ ਰਹੇ ਆ। ਸੰਗਤ ਬਹੁਤ ਜ਼ਿਆਦਾ, ਬਹੁਤ ਹੀ ਕਿਰਪਾ ਸੰਗਤ ਦੀ।
ਦੇਖੇ ਕਿ ਸੰਗਤ 'ਚ ਆਸਥਾ ਬੜੀ ਹੈ, ਭਾਵੇਂ ਬਾਰਿਸ਼ ਹੋਣ ਵੀ ਲੱਗ ਜੇ, ਪਰ ਜਿੱਥੇ ਸੰਗਤ ਬੈਠੀ ਉੱਥੇ ਹੀ ਬੈਠੀ ਰਹਿੰਦੀ।
ਹਾਂਜੀ ਹਾਂਜੀ, ਜਿੱਥੇ ਸੰਗਤ ਵਰਖਾ ਆ ਵੀ ਗਈ ਨਾ, ਜੇ ਸੰਗਤ ਬੈਠੀ ਹੈ ਤਾਂ ਉੱਥੇ ਬੈਠੀ ਰਹੇਗੀ। ਸੰਗਤ ਉੱਠ ਕੇ ਭੱਜ ਕੇ ਪਰੇ ਨਹੀਂ ਹੋਵੇਗੀ ਮੀਂਹ 'ਚ। ਭਾਵੇਂ ਮੀਂਹ ਆ ਜਾਏ, ਭਾਵੇਂ ਤਪਦੀ ਗਰਮੀ ਆ, ਭਾਵੇਂ ਪੱਖਾ ਬੰਦ ਹੋ ਜੇ, ਸੰਗਤ ਨੇ ਉੱਥੋਂ ਨਹੀਂ ਉੱਠਣਾ। ਸੰਗਤ ਉੱਥੇ ਹੀ ਬੈਠੀ ਰਹਿੰਦੀ ਸੰਗਤ। ਇਹ ਬਾਬਾ ਦੀਪ ਸਿੰਘ ਦੀ ਕਿਰਪਾ ਜੀ।
ਕੀ ਲੱਗਦਾ ਕਿ ਇੱਥੇ ਆ ਕੇ ਸਭ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ, ਅਰਦਾਸਾਂ ਪੂਰੀਆਂ ਹੁੰਦੀਆਂ ਨੇ, ਤਾਂ ਹੀ ਸੰਗਤ ਦਾ ਵਿਸ਼ਵਾਸ ਇੰਨਾ ਜ਼ਿਆਦਾ?
ਹਾਂਜੀ ਹਾਂਜੀ, ਸੰਗਤ ਦਾ ਵਿਸ਼ਵਾਸ ਬਹੁਤ ਜ਼ਿਆਦਾ, ਮਨੋਕਾਮਨਾ ਹਰ ਕਿਸੇ ਦੀਆਂ ਪੂਰੀਆਂ ਹੁੰਦੀਆਂ। ਸੱਚੇ ਦਿਲੋਂ ਹਰ ਕੋਈ ਆਉਂਦਾ, ਹਰ ਕਿਸੇ ਦੀ ਮਨੋਕਾਮਨਾ ਪੂਰੀ ਹੁੰਦੀ ਹੈ। ਬਹੁਤ ਵਧੀਆ ਲੱਗਦਾ ਇੱਥੇ ਆ ਕੇ।
ਸੋ ਸੰਗਤ ਦੀ ਜਿਹੜੀ ਕਿ ਆਸਥਾ ਬਹੁਤ ਜ਼ਿਆਦਾ ਹੈ ਔਰ ਤੁਸੀਂ ਦੇਖ ਸਕਦੇ ਹੋ ਕਿ ਭਾਵੇਂ ਧੁੱਪ ਨਹੀਂ ਹੈ, ਫਿਰ ਵੀ ਸੰਗਤ ਬਹੁਤ ਜ਼ਿਆਦਾ ਵੱਡੀ ਗਿਣਤੀ ਵਿੱਚ ਪਹੁੰਚੀ ਹੈ ਔਰ ਜਿੱਥੇ ਤੱਕ ਤੁਹਾਡੀ ਨਿਗਾਹ ਜਾਏਗੀ ਤੁਹਾਨੂੰ ਸੰਗਤ ਹੀ ਸੰਗਤ ਨਜ਼ਰ ਆਊਗੀ। ਸੋ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਅੰਮ੍ਰਿਤਸਰ ਦੇ ਗੁਰਦੁਆਰਾ ਸ਼ਹੀਦਗੰਜ ਸਾਹਿਬ ਦੀਆਂ, ਜਿੱਥੇ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਰ ਤੇ ਵੱਡੀ ਗਿਣਤੀ ਵਿੱਚ ਸੰਗਤਾਂ ਪਹੁੰਚਦੀਆਂ ਨੇ, ਹਾਜ਼ਰੀ ਭਰਦੀਆਂ ਨੇ। ਚੁਪਹਿਰਾ ਸਾਹਿਬ ਵਿੱਚ ਸੰਗਤਾਂ ਔਰ ਦੂਰੋਂ ਦੂਰੋਂ ਸੰਗਤਾਂ ਪਹੁੰਚਦੀਆਂ ਨੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਤੋਂ ਖੁਸ਼ੀਆਂ ਪ੍ਰਾਪਤ ਕਰਨ ਦੇ ਲਈ।
ਔਰ ਸੰਗਤ ਦੀ ਆਸਥਾ ਇੱਥੇ ਬਹੁਤ ਜ਼ਿਆਦਾ ਹੈ। ਜੇਕਰ ਆਸਥਾ ਦੀ ਗੱਲ ਕਰੀਏ ਤਾਂ ਤੁਸੀਂ ਜਦੋਂ ਵੀ ਇੱਥੇ ਆਓਗੇ, ਤੁਹਾਨੂੰ ਖੁਦ ਅੱਖੀਂ ਦੇਖੋਗੇ ਕਿ ਸੰਗਤ ਦੀ ਆਸਥਾ ਉਹ ਬਹੁਤ ਜ਼ਿਆਦਾ ਹੈ। ਭਾਵੇਂ ਗਰਮੀ ਹੋਵੇ, ਸਰਦੀ ਹੋਵੇ, ਬਾਰਿਸ਼ ਹੋਵੇ, ਸੰਗਤ ਦਾ ਜਿਹੜਾ ਕਿ ਸੰਗਤ ਦੀ ਆਸਥਾ ਇਸੇ ਤਰ੍ਹਾਂ ਹੀ ਬਣੀ ਰਹਿੰਦੀ ਹੈ। ਧੰਨ ਧੰਨ ਬਾਬਾ ਦੀਪ ਸਿੰਘ ਦਰ ਤੇ ਦੂਰੋਂ ਦੂਰੋਂ, ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਪਹੁੰਚਦੀਆਂ ਨੇ, ਹਾਜ਼ਰੀ ਭਰਦੀਆਂ ਨੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਤੋਂ ਆਸ਼ੀਰਵਾਦ ਲੈਣ ਦੇ ਲਈ। ਔਰ ਤਸਵੀਰਾਂ ਤੁਹਾਡੇ ਨਾਲ ਬਾਹਰ ਦੀਆਂ ਸਾਂਝੀਆਂ ਕਰ ਰਹੇ ਹਾਂ। ਹਾਲੇ ਅੰਦਰ ਦੀ ਜੇ ਗੱਲ ਕਰੀਏ ਤਾਂ ਅੰਦਰ ਤਿਲ ਸੁੱਟਣ ਨੂੰ ਵੀ ਜਿਹੜੀ ਕਿ ਥਾਂ ਨਹੀਂ ਹੈਗੀ, ਕਿਉਂਕਿ ਹਰ ਐਤਵਾਰ ਨੂੰ ਇਸੇ ਤਰ੍ਹਾਂ ਵੱਧ ਚੜ੍ਹ ਕੇ ਸੰਗਤ ਪਹੁੰਚਦੀ ਹੈ। ਸੋ ਸਾਡੇ ਮੁਲਾਜ਼ਮ ਵੀਰ ਵੀ ਡਿਊਟੀ ਕਰਦੇ ਨੇ। ਬਾਬਾ ਜੀ, ਕਿਤੇ ਪਹਿਲਾਂ ਦੇਖਿਆ ਗਿਆ ਸੀ ਕਿ ਹਰ ਐਤਵਾਰ ਨੂੰ ਬਹੁਤ ਜ਼ਿਆਦਾ ਧੁੱਪ ਪੈਂਦੀ, ਗਰਮੀ ਬੜੀ। ਅੱਜ ਸਵੇਰ ਤੋਂ ਬਾਰਿਸ਼ ਹੋਈ ਹੈ, ਤਾਪਮਾਨ ਵਿੱਚ ਗਿਰਾਵਟ ਆਈ ਹੈ, ਹੁਮਸ ਹੈਗੀ ਹੁਣ, ਪਰ ਸੰਗਤ ਬਹੁਤ ਜ਼ਿਆਦਾ ਔਰ ਤੁਸੀਂ ਵੀ ਡਿਊਟੀ ਕਰ ਰਹੇ ਹੋ ਇਸੇ ਮੀਂਹ ਦੇ ਵਿੱਚ।
ਹਾਂਜੀ, ਗੁਰੂ ਬਾਬਾ ਦੀਪ ਸਿੰਘ ਦੀ ਕਿਰਪਾ ਜੀ, ਸਾਰੇ ਉਹਨਾਂ ਦੀ ਮਿਹਰ ਆ।
ਕਿੰਨਾ ਕੁ ਪ੍ਰਬੰਧ? ਦੇਖੋ, ਗੁਰਦੁਆਰਾ ਸਾਹਿਬ ਵੱਲੋਂ ਤਾਂ ਪ੍ਰਬੰਧ ਕੀਤੇ ਹੀ ਹੋਏ ਨੇ ਸੰਗਤਾਂ ਵਾਸਤੇ, ਤੁਹਾਡੀ ਵੀ ਡਿਊਟੀ ਥੋੜ੍ਹੀ ਜਿਹੀ, ਕਿਉਂਕਿ ਸੰਗਤ ਬਹੁਤ ਜ਼ਿਆਦਾ ਹੁੰਦੀ ਹੈ ਔਰ ਕਿਤੇ ਨਾ ਕਿਤੇ ਕੋਈ ਨਾ ਕਿਸੇ ਨੂੰ ਕੋਈ ਮੁਸ਼ਕਲ ਆਏ ਤਾਂ ਤੁਹਾਡੇ ਕੋਲ ਆਉਂਦੇ ਨੇ। ਕਿਵੇਂ ਡਿਊਟੀ ਰਹਿੰਦੀ ਹੈ ਐਤਵਾਰ ਦੇ ਦਿਨ, ਕਿਵੇਂ ਤੁਹਾਡੇ ਲਈ ਰਹਿੰਦਾ?
ਬਹੁਤ ਵਧੀਆ ਜੀ, ਅਫਸਰਾਂ ਵੱਲੋਂ ਬਹੁਤ ਵਧੀਆ ਪ੍ਰਬੰਧ ਕੀਤਾ ਜਾਂਦਾ, ਕਾਫੀ ਫੋਰਸ ਤੈਨਾਤ ਕੀਤੀ ਜਾਂਦੀ ਐਤਵਾਰ ਦਿਨ, ਤਾਂ ਜੋ ਟ੍ਰੈਫਿਕ ਜਿਹੜੀ ਰੈਗੂਲਰ ਚੱਲੇ।
ਕੀ ਲੱਗਦਾ ਕਿ ਨਾਲ ਨਾਲ ਸੇਵਾ ਹੋ ਜਾਂਦੀ, ਨਾਲ ਨਾਲ ਡਿਊਟੀ ਹੋ ਜਾਂਦੀ ਹੈ?
ਦੋਵੇਂ ਕੰਮ ਹੋ ਜਾਂਦੇ ਜੀ। ਮਿਹਰਬਾਨੀ।
ਬਿਲਕੁਲ। ਸੋ ਨਾਲ ਨਾਲ ਡਿਊਟੀ, ਨਾਲ ਨਾਲ ਸੇਵਾ, ਸੰਗਤ ਦੀ ਆਸਥਾ ਹੀ ਬਹੁਤ ਜ਼ਿਆਦਾ ਹੈ। ਧੰਨ ਧੰਨ ਬਾਬਾ ਦੀਪ ਸਿੰਘ ਦਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੇ ਕਰ ਰਿਹਾ, ਜਿੱਥੇ ਤੁਸੀਂ ਜਿੱਧਰ ਵੀ ਦੇਖੋਗੇ ਤੁਹਾਨੂੰ ਸੰਗਤ ਹੀ ਸੰਗਤ ਨਜ਼ਰ ਆਊਗੀ। ਔਰ ਧੰਨ ਧੰਨ ਬਾਬਾ ਦੀਪ ਸਿੰਘ ਤੋਂ ਆਸ਼ੀਰਵਾਦ ਲੈਣ ਲਈ ਪਹੁੰਚੀਆਂ ਨੇ ਸੰਗਤਾਂ ਔਰ ਦੂਰੋਂ ਦੂਰੋਂ ਸੰਗਤਾਂ ਇੱਥੇ ਪਹੁੰਚੀਆਂ ਨੇ ਵੱਡੀ ਗਿਣਤੀ ਦੇ ਵਿੱਚ ਗੁਰੂ ਘਰ ਹਾਜ਼ਰੀ ਭਰਨ ਦੇ ਲਈ, ਸੇਵਾ ਕਰਨ ਦੇ ਲਈ। ਤੁਹਾਨੂੰ ਸੇਵਾ ਕਰਦੇ ਵੀਰ ਵੀ ਨਜ਼ਰ ਆਉਣਗੇ। ਜਿਵੇਂ ਕਿ ਸੰਗਤ ਇੱਥੇ ਆ ਕੇ ਲੰਗਰ ਛਕਦੀ ਹੈ, ਸੋ ਕਿਤੇ ਨਾ ਕਿਤੇ ਕੋਈ ਜੂਠ ਸਾਈਡ ਤੇ ਜਿਵੇਂ ਕਿ ਗਲਾਸ ਹੁੰਦੇ ਨੇ ਉਹ ਪਲਾਸਟਿਕ ਦੇ ਜਾਂ ਕੌਲੀਆਂ ਟਾਈਪ ਹੁੰਦੇ ਨੇ, ਤਾਂ ਉਹਨਾਂ ਨੂੰ ਸੰਗਤ ਜਿਹੜੀ ਕਿ ਸੇਵਾਦਾਰ ਵੀਰ ਨੇ ਉਹ ਲਿਫਾਫਿਆਂ ਵਿੱਚ ਇਕੱਠੇ ਕਰਦੇ ਨੇ। ਸੋ ਸੇਵਾ ਬਹੁਤ ਜ਼ਿਆਦਾ ਹੈ। ਸੋ ਦੂਰੋਂ ਦੂਰੋਂ ਸੰਗਤਾਂ ਇੱਥੇ ਆ ਕੇ ਇਹ ਦਾਨ ਵੀ ਕਰਕੇ ਜਾਂਦੀਆਂ ਨੇ। ਜਿਵੇਂ ਕਿ ਸੰਗਤਾਂ ਇੱਥੇ ਪਹੁੰਚੀਆਂ ਨੇ ਤਾਂ ਉਹਨਾਂ ਦੇ ਲਈ ਧੁੱਪ ਤੋਂ ਬਚਣ ਲਈ ਕਨਾਤਾਂ ਲੱਗੀਆਂ, ਚਾਨਣੀਆਂ ਲੱਗੀਆਂ ਹੋਈਆਂ ਨੇ। ਅੱਜ ਸਵੇਰ ਦੀ ਹੀ ਜਿਵੇਂ ਬਾਰਿਸ਼ ਹੋਈ ਹੈ ਤਾਂ ਇਹ ਚਾਨਣੀਆਂ ਗਿੱਲੀਆਂ ਹੋਈਆਂ ਨੇ ਔਰ ਅਜੇ ਵੀ ਮੌਸਮ ਜਿਹੜਾ ਕਿ ਬੱਦਲਵਾਈ ਹੈਗੀ ਹੈ, ਫਿਰ ਵੀ ਸੰਗਤ ਦਾ ਪਿਆਰ ਇਸ ਦਰ ਪ੍ਰਤੀ ਬਹੁਤ ਜ਼ਿਆਦਾ ਹੈ। ਇਸੇ ਤਰ੍ਹਾਂ ਹੀ ਸੰਗਤ ਇੱਥੇ ਆ ਕੇ ਬੈਠ ਕੇ ਅਰਦਾਸਾਂ ਬੇਨਤੀਆਂ ਕਰਦੀ ਹੈ, ਬਾਣੀ ਪੜ੍ਹਦੀ, ਸੇਵਾ ਕਰਦੀ ਹੈ। ਸੋ ਦੂਰੋਂ ਦੂਰੋਂ ਸੰਗਤਾਂ ਇੱਥੇ ਪਹੁੰਚੀਆਂ ਨੇ ਧੰਨ ਧੰਨ ਬਾਬਾ ਦੀਪ ਸਿੰਘ ਦਰ ਤੇ ਆਸ਼ੀਰਵਾਦ ਲੈਣ ਦੇ ਲਈ। ਗੱਲਬਾਤ ਜ਼ਰੂਰ ਸੰਗਤ ਨਾਲ। ਮਾਤਾ ਜੀ, ਕਿੱਥੋਂ ਆਏ ਹੋ?
ਇੱਥੋਂ ਸ਼ਹਿਰ ਚੋਂ ਆਏ ਆ ਜੀ।
ਕੀ ਲੱਗਦਾ ਕਿ ਅੱਜ ਭਾਵੇਂ ਹੁਮਸ ਹੈ, ਬਾਰਿਸ਼ ਵੀ ਸਵੇਰ ਦੀ, ਪਹਿਲਾਂ ਵੀ ਗਰਮੀ ਪੈਂਦੀ ਰਹੀ, ਪਰ ਸੰਗਤ ਦੀ ਆਸਥਾ ਬਹੁਤ ਜ਼ਿਆਦਾ?
ਜੀ, ਮਹਾਰਾਜ ਦੇ ਨਾਲ ਪ੍ਰੇਮ ਆ, ਪਿਆਰ ਆ ਗੁਰੂ ਮਹਾਰਾਜ ਦੇ ਨਾਲ।
ਫਰਿਆਦਾਂ ਸੁਣਦਾ ਸਤਿਗੁਰ, ਦੁਨੀਆ ਆਉਂਦੀ ਆ ਖੁਸ਼।
ਕੀ ਲੱਗਦਾ? ਬਿਲਕੁਲ, ਭਾਵੇਂ ਗਰਮੀ ਬਹੁਤ ਹੈ ਪਰ ਫਿਰ ਵੀ ਸੰਗਤ ਆ ਹੀ ਜਾਂਦੀ ਹੈ, ਵਧੀਆ।
ਭਾਵੇਂ ਧੁੱਪ ਲੱਗੀ ਹੋਵੇ ਜਿੰਨੀ ਮਰਜ਼ੀ, ਇੱਥੇ ਬੈਠੇ ਰਹਿਣੀ ਸੰਗਤ ਨੇ। ਹਾਂ, ਸ਼ੁਕਰ ਆ ਮਾਲਕ ਦਾ।
ਜੇ ਬਾਰਿਸ਼ ਆ ਗਈ ਫਿਰ ਕੀ ਲੱਗਦਾ ਕਿ ਨਹੀਂ ਵੀ ਬਾਰਿਸ਼ ਤੋਂ ਬਚਾ ਕਰਕੇ ਉੱਠ ਜਾਣਗੇ?
ਪਰਵਾਹ ਹੀ ਨਹੀਂ ਕੋਈ, ਕੋਈ ਪਰਵਾਹ ਨਹੀਂ।
ਕੋਈ ਪਰਵਾਹ ਨਹੀਂ।
ਹਾਂਜੀ, ਸ਼ੁਕਰ।
ਸੋ ਕੋਈ ਬਾਰਿਸ਼ ਤੋਂ ਭਾਵੇਂ ਗਰਮੀ ਹੋਵੇ ਕੋਈ ਪਰਵਾਹ ਨਹੀਂ, ਸੰਗਤ ਦਾ ਪਿਆਰ ਇਸੇ ਤਰ੍ਹਾਂ ਗੁਰੂ ਪ੍ਰਤੀ ਹੈਗਾ। ਧੰਨ ਧੰਨ ਬਾਬਾ ਦੀਪ ਸਿੰਘ ਦਰ ਤੇ ਆ ਕੇ ਸੰਗਤਾਂ ਅਰਦਾਸਾਂ ਬੇਨਤੀਆਂ ਕਰਦੀਆਂ ਨੇ। ਸੋ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਿੱਥੇ ਤੱਕ ਵੀ ਤੁਹਾਡੀ ਨਿਗਾਹ ਜਾਊਗੀ ਤੁਹਾਨੂੰ ਸੰਗਤ ਹੀ ਸੰਗਤ ਨਜ਼ਰ ਆਊਗੀ। ਸੋ ਦੂਰੋਂ ਦੂਰੋਂ ਸੰਗਤਾਂ ਇੱਥੇ ਪਹੁੰਚੀਆਂ ਨੇ ਧੰਨ ਧੰਨ ਬਾਬਾ ਦੀਪ ਸਿੰਘ ਦਰ ਤੇ ਹਾਜ਼ਰੀ ਭਰਨ ਦੇ ਲਈ। ਸੋ ਤਸਵੀਰਾਂ ਤੁਹਾਡੇ ਨਾਲ ਬਾਹਰ ਚਾਟੀਵਿੰਡ ਚੌਂਕ ਤੋਂ ਸਾਂਝੇ ਕਰ ਰਹੇ ਆ। ਅੰਦਰ ਸੰਗਤ ਇੰਨੀ ਜ਼ਿਆਦਾ ਹੈ, ਤਿਲ ਸੁੱਟਣ ਨੂੰ ਜਿਹੜੀ ਕਿ ਥਾਂ ਨਹੀਂ। ਹਰ ਐਤਵਾਰ ਨੂੰ 5 ਤੋਂ 7 ਲੱਖ ਦੀ ਸੰਗਤ ਇੱਥੇ ਆ ਕੇ ਹਾਜ਼ਰੀ ਭਰਦੀ ਹੈ। ਸੋ ਕਿੱਥੋਂ ਆਏ ਵੀਰ ਜੀ?
ਮੈਂ ਪੰਘਾਲੀ ਸੋਰੀ ਤੋਂ ਆਇਆ ਵਾਂ।
ਹਾਂਜੀ।
ਤੇ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਜਦੋਂ ਕਿਸੇ ਦੇ ਨਾਲ ਘਰੋਂ ਆਣ ਕੇ ਦੇਖਿਆ, ਮੇਰਾ ਇੰਨਾ ਕੀ ਮਨ ਇੱਥੇ ਸ਼ਾਂਤੀ ਮਿਲਦੀ ਆ ਵੀ ਕੋਈ ਗੱਲ ਕਰਨ ਵਾਲੀ ਹੈ ਹੀ ਨਹੀਂ। ਮੀਂਹ ਆਵੇ, ਹਨੇਰੀ ਆਵੇ, ਜਦੋਂ ਸ਼ਨੀਵਾਰ ਹੋ ਜਾਂਦਾ ਵਾ, ਮਨ ਦੇ ਵਿੱਚ ਚਾਅ ਸ਼ੁਰੂ ਹੋ ਜਾਂਦੀ ਆ ਕੀ ਗੱਲ ਐਤਵਾਰ ਸੰਡੇ ਆ, ਅਸੀਂ ਗੁਰੂ ਘਰ ਦੇ ਮਤਲਬ ਜਾਣਾ ਵਾ। ਇੱਥੋਂ ਤੱਕ ਕਿ ਬਹਿਣਾ ਮੁਸ਼ਕਲ ਹੀ। ਇਹਨਾਂ ਬਾਪੂ ਜੀ ਦੀ ਇੱਡੀ ਕਿਰਪਾ ਹੋਈ ਆ, ਮਹਾਰਾਜ ਦੀ ਕਿਰਪਾ ਦੇ ਨਾਲ ਬਾਣੀ ਮਹਾਰਾਜ ਆਪ ਪੜ੍ਹਾਉਂਦੇ ਆ, ਸਾਰੇ ਕੰਮ ਆਪ ਕਰਦੇ ਆ। ਖੁਦ ਨਸ਼ਿਆਂ ਦੇ ਵਿੱਚ ਮਤਲਬ ਕਿ ਮਨ ਇੰਨਾ ਕੁ ਉਧਰ ਚੁੱਲਿਆ ਸੀ, ਬਾਪੂ ਜੀ ਨੇ ਇੰਨੀ ਕੁ ਕਿਰਪਾ ਕੀਤੀ ਆ ਕਿ ਆਪਣਾ ਮਿਹਰ ਭਰਿਆ ਹੱਥ ਰੱਖ ਕੇ ਤੇ ਸਿੱਧੇ ਰਾਹ ਪਾਇਆ ਵਾ। ਮਾਲਕ ਦੀ ਕਿਰਪਾ ਦੇ ਨਾਲ ਦਿਨੋਂ ਦਿਨ ਬਹੁਤ ਹੀ ਨਜ਼ਾਰੇ ਆ, ਖੁਸ਼ੀਆਂ ਮਹਾਰਾਜ ਨੇ ਬਖਸ਼ੀਆਂ ਵਾ। ਮੈਂ ਤੇ ਇਹੋ ਹੀ ਬੇਨਤੀ ਸੰਗਤ ਦੇ ਚਰਨਾਂ ਦਾ ਹੱਥ ਜੋੜ ਕੇ ਕਰਨਾ ਚਾਹੁੰਦਾ ਵਾਂ, ਦਿਨ ਰਾਤ ਆਣ ਕੇ ਮਹਾਰਾਜ ਦੇ ਘਰ ਤੇ ਸੇਵਾ ਕਰੋ ਤੇ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ।
ਪਹਿਲਾਂ ਕਿੰਨਾ ਚਿਰ ਨਸ਼ਾ, ਕਿੰਨਾ ਚਿਰ ਹੋ ਗਿਆ ਇੱਥੇ ਆਉਂਦੇ ਨੇ, ਕਿੰਨਾ ਚਿਰ ਨਸ਼ਾ ਕਰਦੇ ਰਹੇ ਤੁਸੀਂ ਪਹਿਲਾਂ, ਹੁਣ ਕਦੋਂ ਛੱਡਿਆ?
ਕਮ ਸੋ ਕਮ ਜਾਣੀ ਕਿ ਕੋਈ ਸੰਗਤੀ ਇੱਦਾਂ ਦੀ ਪੈ ਗਈ ਸੀ ਜਿਹੜਾ ਗਲਤ ਚਾਤੇ ਲਾ ਦਿੱਤਾ, ਤੇ ਗੁਰੂ ਦਾ ਪਿਆਰਾ ਹੀ ਬੰਦਾ ਮੈਨੂੰ ਇਸ ਦਰਬਾਰ ਤੇ ਮਿਲਿਆ ਕਿ ਜਿਹਨੇ ਬਾਹੋਂ ਫੜ ਕੇ ਮੈਨੂੰ ਸਿੱਧੇ ਰਾਹ ਲਾ ਦਿੱਤਾ। ਮੈਂ ਤੇ ਇਹੋ ਅਰਦਾਸ ਬੇਨਤੀ ਕਰਦਾ ਕਿ ਉਸ ਇਨਸਾਨ ਦੀ ਬਹੁਤ ਲੰਮੀ ਉਮਰ ਹੋਵੇ ਜਿਹਨੇ ਗੁਰੂ ਦੇ ਪਾਸੇ ਲਾ ਦਿੱਤਾ।
ਸੋ ਇੱਥੇ ਆ ਕੇ ਕੋਈ ਵੀ ਜਦੋਂ ਅਰਦਾਸ ਕਰਦਾ ਤਾਂ ਉਸਦੀ ਅਰਦਾਸ ਕਬੂਲ ਹੁੰਦੀ ਹੈ, ਕਿਉਂਕਿ ਜਿਵੇਂ ਕਿ ਦੱਸਿਆ ਨੌਜਵਾਨ ਨੇ ਕਿ ਮੈਂ ਪਹਿਲਾਂ ਨਸ਼ਾ ਕਰਦਾ ਸੀ, ਸੋ ਹੁਣ ਇਸ ਦਰ ਤੇ ਆਉਣਾ ਸ਼ੁਰੂ ਕੀਤਾ ਤਾਂ ਉਸ ਤੋਂ ਬਾਅਦ ਨਸ਼ਾ ਵੀ ਛੱਡਤਾ ਔਰ ਗੁਰੂ ਦੀ ਸੰਗਤ ਕਰਨ ਲੱਗੇ। ਸੋ ਇਸੇ ਤਰ੍ਹਾਂ ਦੀਆਂ ਹੋਰ ਵੀ ਕਈ ਸੰਗਤਾਂ ਮਿਲਦੀਆਂ ਨੇ ਜਿਨ੍ਹਾਂ ਦੀ ਜ਼ਿੰਦਗੀ ਇੱਥੇ ਆ ਕੇ ਬਦਲ ਗਈ ਹੈ। ਸੋ ਹਰ ਇੱਥੇ ਆ ਕੇ ਜਦੋਂ ਵੀ ਕੋਈ ਹਰ ਸੰਗਤ, ਹਰ ਸਿੱਖ ਅਰਦਾਸ ਕਰਦਾ ਤਾਂ ਉਸ ਦੀ ਅਰਦਾਸ ਜ਼ਰੂਰ ਕਬੂਲ ਹੁੰਦੀ ਹੈ। ਸੋ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਬੱਚਿਆਂ ਤੋਂ ਲੈ ਕੇ ਬਜ਼ੁਰਗ ਤੱਕ ਹਰ ਕੋਈ ਇੱਥੇ ਆ ਕੇ ਪਰਿਵਾਰਾਂ ਸਮੇਤ ਹਾਜ਼ਰੀ ਭਰਦੇ ਨੇ। ਸੋ ਧੰਨ ਧੰਨ ਬਾਬਾ ਦੀਪ ਸਿੰਘ ਜੀ ਹਰ ਇੱਕ ਨੂੰ ਖੁਸ਼ੀਆਂ ਬਖਸ਼ਦੇ ਨੇ। ਸੋ ਦਿਖਾਵਾਂਗੇ ਕਿ ਤੁਹਾਨੂੰ ਕਿ ਜਿੱਥੇ ਵੀ ਸੰਗਤ ਨੂੰ ਬੈਠਣ ਨੂੰ ਜਗ੍ਹਾ ਮਿਲਦੀ ਹੈ, ਉੱਥੇ ਹੀ ਬੈਠ ਜਾਂਦੇ ਨੇ। ਸੋ ਸਾਹਮਣੇ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ ਕਾਰ ਪਾਰਕਿੰਗ ਤੇ ਲੰਗਰ ਹਾਲ ਦੀ ਸੇਵਾ ਚੱਲ ਰਹੀ ਹੈ। ਸੋ ਉਸ ਦੇ ਵਿੱਚ ਵੀ ਸੰਗਤ ਤੁਹਾਨੂੰ ਬੈਠੀ ਹੋਈ ਨਜ਼ਰ ਆਊਗੀ, ਕਿਉਂਕਿ ਇੱਥੇ ਜਗ੍ਹਾ ਥੋੜੀ ਪੈ ਜਾਂਦੀ ਹੈ, ਤਿਲ ਸੁੱਟਣ ਨੂੰ ਥਾਂ ਨਹੀਂ ਹੁੰਦੀ। ਸੰਗਤ ਦੀ ਗਿਣਤੀ ਦਿਨੋਂ ਦਿਨ ਹਰ ਐਤਵਾਰ ਨੂੰ ਵੱਧਦੀ ਹੀ ਜਾਂਦੀ ਹੈ। ਸੋ ਸੰਗਤ ਦੀ ਆਮਦ ਬਹੁਤ ਜ਼ਿਆਦਾ ਹੈ। ਦੇਸ਼ਾਂ ਵਿਦੇਸ਼ਾਂ ਤੋਂ, ਪਿੰਡਾਂ ਤੋਂ, ਸ਼ਹਿਰਾਂ ਤੋਂ, ਕਸਬਿਆਂ ਤੋਂ ਸੰਗਤ ਇੱਥੇ ਪਹੁੰਚਦੀ ਹੈ। ਸੋ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਅੱਗੇ ਆ ਕੇ ਅਰਦਾਸਾਂ ਬੇਨਤੀਆਂ ਕਰਦੀਆਂ। ਭਾਵੇਂ ਕਿ ਸਵੇਰ ਤੋਂ ਹੀ ਭਾਵੇਂ ਥੋੜ੍ਹੀ ਥੋੜ੍ਹੀ ਬਾਰਿਸ਼ ਹੋ ਰਹੀ ਸੀ, ਫਿਰ ਵੀ ਸੰਗਤ ਦੀ ਜਿਹੜੀ ਕਿ ਆਸਥਾ ਹੈ ਉਹ ਬਹੁਤ ਜ਼ਿਆਦਾ ਹੈ। ਸੰਗਤ ਬਹੁਤ ਜ਼ਿਆਦਾ ਇੱਥੇ ਪਹੁੰਚੀ ਹੋਈ ਹੈ। ਭਾਵੇਂ ਕਿ ਸੜਕ ਦੇ ਉੱਤੇ ਪਾਣੀ ਹੈਗਾ, ਚਿੱਕੜ ਹੈਗਾ, ਫਿਰ ਵੀ ਸੰਗਤ ਜਿੱਥੇ ਬੈਠੀ ਹੈ ਇੱਥੇ ਅਡੋਲ ਬੈਠੀ ਹੈ ਔਰ ਬੈਠ ਕੇ ਹੀ ਬਾਣੀ ਦਾ ਪਾਠ, ਸੇਵਾ ਕੀਤੀ ਜਾ ਰਹੀ ਹੈ। ਸੋ ਸੰਗਤਾਂ ਦੂਰੋਂ ਦੂਰੋਂ ਇੱਥੇ ਆ ਕੇ ਹਾਜ਼ਰੀ ਭਰਦੀਆਂ ਨੇ, ਧੰਨ ਧੰਨ ਬਾਬਾ ਦੀਪ ਸਿੰਘ ਜੀ ਅੱਗੇ ਅਰਦਾਸਾਂ ਬੇਨਤੀਆਂ ਕਰਦੀਆਂ ਨੇ। ਸੋ ਦਰਸ਼ਨ ਦਿਦਾਰੇ ਤੁਹਾਨੂੰ ਕਰਵਾਏ ਨੇ ਗੁਰਦੁਆਰਾ ਸ਼ਹੀਦਗੰਜ ਅੰਮ੍ਰਿਤਸਰ ਸਾਹਿਬ ਤੋਂ, ਜਿੱਥੇ ਕਿ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਹਾਜ਼ਰੀ ਭਰਨ ਦੇ ਲਈ ਪਹੁੰਚਦੀ ਹੈ। ਭਾਵੇਂ ਕਿ ਸਵੇਰੇ ਬਾਰਿਸ਼ ਹੋਈ ਹੈ, ਤਾਪਮਾਨ ਵਿੱਚ ਗਿਰਾਵਟ ਹੋਈ ਹੈ, ਹੁੰਮਸ ਵੀ ਬਹੁਤ ਜ਼ਿਆਦਾ, ਪਰ ਸੰਗਤ ਦੀ ਆਸਥਾ ਇੱਥੇ ਬਹੁਤ ਜ਼ਿਆਦਾ ਦੇਖੀ ਜਾ ਸਕਦੀ ਹੈ। Dainik Savera ਤੋਂ ਗੁਰਪ੍ਰੀਤ ਸਿੰਘ, ਅੰਮ੍ਰਿਤਸਰ।